ਪਠਾਨਕੋਟ ਵਿਖੇ ਇੱਕ ਮਹਿਲਾ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਮੌਤ, ਮਹਿਲਾ ਦੇ ਮਾਪਿਆਂ ਨੇ ਸੋਹਰਾ ਪਰਿਵਾਰ ਤੇ ਫਾਹ ਲਾ ਕੇ ਮਾਰਨ ਦੇ ਲਗਾਏ ਆਰੋਪ, ਪੁਲਿਸ ਨੇ ਮ੍ਰਿਤਕ ਦੇ ਸੋਹਰਾ ਪਰਿਵਾਰ ਦੇ ਤਿੰਨ ਲੋਕਾਂ ਤੇ ਕੀਤਾ ਮਾਮਲਾ ਦਰਜ। ਪਠਾਨਕੋਟ ਦੇ ਇੰਦਰਾ ਕਲੋਨੀ ਮੁਹੱਲੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਘਰ ਦੇ ਵਿੱਚ ਇੱਕ ਮਹਿਲਾ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ, ਜਿਸ ਤੋਂ ਬਾਅਦ ਜਦੋਂ ਮ੍ਰਿਤਕ ਦੇ ਮਾਪਿਆਂ ਨੂੰ ਇਸ ਦੇ ਬਾਰੇ ਪਤਾ ਲੱਗਾ ਤਾਂ ਮੌਕੇ ਤੇ ਪੁੱਜੇ ਉਸ ਦੇ ਮਾਪਿਆਂ ਨੇ ਮ੍ਰਿਤਕ ਮਹਿਲਾ ਦੇ ਸਹੁਰੇ ਪਰਿਵਾਰ ਤੇ ਮਹਿਲਾ ਨੂੰ ਫਾਹਾ ਲਗਾ ਕੇ ਮਾਰਨ ਦੇ ਆਰੋਪ ਲਗਾਏ, ਜਿਸ ਦੇ ਚੱਲਦੇ ਮ੍ਰਿਤਕ ਮਹਿਲਾ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮੌਕੇ ਤੇ ਪੁੱਜੀ ਪੁਲਿਸ ਨੇ ਮ੍ਰਿਤਕ ਰੁਚਿਕਾ ਦੇ ਸਹੁਰਾ ਪਰਿਵਾਰ ਦੇ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਅਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਸ ਬਾਰੇ ਗੱਲ ਕਰਦੇ ਹੋਏ ਮ੍ਰਿਤਕ ਮਹਿਲਾ ਦੇ ਮਾਪਿਆਂ ਨੇ ਆਰੋਪ ਲਗਾਏ ਹਨ ਕਿ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ ਅਤੇ ਉਸ ਦੇ ਜੇਠ ਜਠਾਣੀ ਅਤੇ ਉਸ ਦੀ ਸੱਸ ਮ੍ਰਿਤਕ ਅਤੇ ਉਸ ਦੇ ਪਤੀ ਨੂੰ ਘਰੋਂ ਕੱਢਣਾ ਚਾਹੁੰਦੇ ਸਨ, ਜਿਸ ਦੇ ਚੱਲਦੇ ਜਦੋਂ ਮ੍ਰਿਤਕ ਦਾ ਪਤੀ ਘਰ ਨਹੀਂ ਸੀ ਤਾਂ ਉਸ ਦੀ ਸੱਸ, ਉਸ ਦੀ ਜੇਠ ਜਠਾਣੀ ਨੇ ਇਸ ਨੂੰ ਮਾਰ ਦਿੱਤਾ ਹੈ ਅਤੇ ਮ੍ਰਿਤਕ ਵੱਲੋਂ ਫਾਹਾ ਲਗਾਉਣ ਦੀ ਗੱਲ ਆਖ ਰਹੇ ਹਨ। ਮ੍ਰਿਤਕ ਦੇ ਮਾਪਿਆਂ ਨੇ ਕਿਹਾ ਕਿ ਉਸੇ ਸਹੁਰਾ ਪਰਿਵਾਰ ਵੱਲੋਂ ਮ੍ਰਿਤਕ ਰੁਚਿਕਾ ਨੂੰ ਮਾਰ ਕੇ ਫਾਹਾ ਲਗਾਇਆ ਗਿਆ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਦੂਸਰੇ ਪਾਸੇ ਜਦੋਂ ਇਸ ਬਾਰੇ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਮ੍ਰਿਤਕ ਦੇ ਭਰਾ ਨੇ ਸ਼ਿਕਾਇਤ ਦਿੱਤੀ ਹੈ ਕਿ ਉਸ ਦੀ ਭੈਣ ਦੇ ਸਹੁਰਾ ਪਰਿਵਾਰ ਨੇ ਉਸ ਨੂੰ ਮਾਰਿਆ ਹੈ, ਜਿਸ ਦੇ ਚੱਲਦੇ ਮ੍ਰਿਤਕ ਦੇ ਸਹੁਰਾ ਪਰਿਵਾਰ ਦੇ ਤਿੰਨ ਲੋਕਾਂ ਦੇ ਉੱਪਰ ਮਾਮਲਾ ਦਰਜ ਕੀਤਾ ਹੈ ਅਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਕਾਂਤਾ ਮਜੀ।
ਕੀ ਗੱਲ ਹੋਈ?
ਗੱਲ ਕੁਛ ਨਹੀਂ, ਫੋਨ ਰਾਤੀ ਆਇਆ ਬੇਟੇ ਨੂੰ, ਮੈਨੂੰ ਤਾਂ ਫੋਨ ਨਹੀਂ ਆਇਆ। ਆਮ ਸਮੇਂ ਹਾਲ ਚਾਲ ਕਦੀ ਪੁੱਛ ਲੈਂਦੀ ਤੇ ਮੈਂ ਕੱਲ ਵੀ ਮੈਂ ਵੀ ਨਹੀਂ ਕੀਤਾ ਤੇ ਕੱਲ ਉਹਨਾਂ ਦੀ ਮੈਡਮ ਵੈਸੇ ਹੀ ਮੈਨੂੰ ਪਤਾ ਹੀ ਨਹੀਂ। ਮੈਂ ਆਪਣੇ ਆਪ ਚ ਮਸਤ ਬੱਚਿਆਂ ਚ ਤੇ ਬਸ ਇਹਨਾਂ ਦਾ ਫੋਨ ਆਇਆ, ਮੰਮੀ ਉੱਠ, ਮੈਂ ਸੋ ਜਾਂਦੀ ਹਾਂ ਜਲਦੀ, ਮੈਂ ਠੀਕ ਨਹੀਂ ਰਹਿੰਦੀ। ਤੇ ਕਦੀ ਉਹਦਾ ਫੋਨ ਆਉਣਾ, ਮੰਮੀ ਇੰਝ ਇੰਝ ਕਰ। ਮੈਂ ਕੋਈ ਡਰ ਨਹੀਂ, ਆਪਣੇ ਚ ਬਹਿ ਕੇ ਤੁਸੀਂ ਗੱਲਬਾਤ ਕਰੋ, ਘਰਾਂ 'ਚ ਬੜਾ ਕੁਛ ਹੁੰਦਾ। ਇਹੀ ਸਮਝਾਉਣਾ ਘੜੀਆਂ ਵਿੱਚ, ਘਰਾਂ 'ਚ ਬੜਾ ਕੁਛ ਹੁੰਦਾ ਤੇ ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ, ਬੱਚੇ ਵੱਡੇ ਹੋਣ ਜਾਣਗੇ ਆਪੇ। ਤੂੰ ਵੀ ਸਕੂਲੇ ਅੱਗੇ ਵੀ ਲੱਗੀ ਦੀ ਟੀਚਰ, ਹੁਣ ਵੀ ਲੱਗ ਜਾਈ, ਆਪੇ ਟਾਈਮ ਪਾਸ ਹੋ ਜਾਏਗਾ ਤੇਰਾ, ਕੋਈ ਡਰ ਨਹੀਂ। ਆਪਣੇ ਚ ਉਹਨੇ ਮਸਤ ਰਹਿਣਾ ਕਰਨਾ। ਮੈਂ ਕਿਹਾ ਤੂੰ ਮਸਤ ਰਹਿਣਾ, ਮਸਤ ਰਹਿ, ਬੜੇ ਖੁਸ਼ੀ ਸੀ, ਕੋਈ ਉਹੋ ਜਿਹੀ ਗੱਲ ਨਹੀਂ। ਬੱਚਿਆਂ ਦੀ ਸਹੁੰ ਨਹੀਂ ਖਾਂਦੀ ਤੇ ਬੱਚੇ ਕੋਲ ਹੋਵੇ ਤੇ ਉਹ ਕੁੜੀ ਇਸ ਤਰ੍ਹਾਂ ਕਰ ਲਵੇ। ਕੁੜੀ ਦਾ ਇੰਨਾ ਹੌਸਲਾ ਹੀ, ਇਹੋ ਜਿਹਾ ਕੰਮ ਉਹ ਕਰ ਹੀ ਨਹੀਂ ਸਕਦੀ। ਦੇਖੋ, ਇੰਨੇ ਸਾਲਾਂ ਨੇ ਨੌਕਰੀ ਕੀਤੀ ਹੈ, ਕਦੀ ਉਹਨੂੰ ਮੈਂਟਲ ਬਣਾਉਂਦੇ ਪਏ ਤੇ ਕਦੀ ਕੁਛ ਕਰਦੇ ਕਹਿੰਦੇ ਪਏ ਆ ਹੈਂ। ਇੰਨੇ ਸਾਰੇ ਸਕੂਲਾਂ 'ਚ ਉਹਨੇ ਕੀਤੀ ਹੈ ਨੌਕਰੀ ਤੇ ਜੇ ਇਹੋ ਜਿਹੀ ਹੋਵੇ ਤਾਂ ਚਾਰ ਸਾਲ ਕੱਢਿਆ ਉਹਨੇ, ਜਰਾ ਮਸਾਂ ਨੇ ਅਸੀਂ ਸਮਝਾ ਹਣਾ ਹਣਾ, ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ ਹੈਂ। ਜਦੋਂ ਫੋਨ ਆਇਆ ਇੱਕਦਮ ਸਾਡਾ ਤਰਾਹ ਨਿਕਲ ਗਿਆ। ਕੱਲ ਉਹਦੀ ਐਨੀਵਰਸਰੀ ਤੇ ਇਹਨਾਂ ਨੇ ਕੀ ਕੀਤਾ? ਇਹ ਜੇਠ ਤੇ ਜਠਾਣੀ ਤੇ ਸੱਸ ਨੂੰ ਜੀਣ ਨਹੀਂ ਦਿੰਦੇ, ਜੀਣ ਨਹੀਂ ਦਿੰਦੇ। ਜੂੰ ਘਰ ਦੇ ਗਏ ਜੀਣ ਨਹੀਂ ਦਿੱਤਾ ਇਹਨੂੰ। ਆਹ ਸਮਝਾਉਂਦੇ ਰਹਿਣਾ, ਕਰਦੇ ਰਹਿਣਾ। ਇਹਨਾਂ ਇਹਨਾਂ ਨੇ ਹੀ ਰਲ ਕੇ ਕੀਤਾ ਜੋ ਕੀਤਾ ਇਹਨਾਂ ਦੋਨਾਂ ਨੇ, ਤੇ ਸੱਸ ਤੇ ਅਹ, ਜਠਾਣੀ ਤੇ ਜੇਠ ਜਿਹੜੇ ਨਾ, ਇਹ ਹਰਾਮੀ ਕੁੱਤੇ ਹਨ। ਮੈਂ ਤਾਂ ਕਹਿੰਦੀ ਜਿਸ ਤਰ੍ਹਾਂ ਮੇਰੀ ਕੁੜੀ ਮਾਰੀ ਹੈ ਨਾ, ਇਸ ਤਰ੍ਹਾਂ ਇਹਨਾਂ ਨੂੰ ਅੰਦਰ ਕਰਕੇ ਇਹਨਾਂ ਨੂੰ ਛੱਡਣਾ ਹੀ ਭਾਵੇਂ ਨੋਟ ਚਾੜਨ ਤੁਹਾਡੇ ਅੱਗੇ, ਭਾਵੇਂ ਜੋ ਮਰਜ਼ੀ ਚਾੜਨ, ਇਹਨਾਂ ਨੂੰ ਛੱਡਣਾ ਨਹੀਂ ਹੈ। ਬਸ ਮੇਰੀ ਇਹੀ ਮੰਗ ਹੈ, ਜਿਸ ਤਰ੍ਹਾਂ ਮੇਰੀ ਕੁੜੀ ਮਰੀ ਹੈ, ਇਸ ਤਰ੍ਹਾਂ ਇਹ ਵੀ ਮਰਨ ਅੰਦਰ ਹੀ ਬਹਿ ਕੇ।
ਹੋਈ ਤੇ ਨਾ ਇਸ ਤਰ੍ਹਾਂ।
ਮੇਰਾ ਨਾਮ ਭਾਈ ਅਮਿਤ ਮਹਾਜਨ ਆ। ਮੇਰੀ ਸਿਸਟਰ ਵਿਆਹੀ ਦੀ ਸੀਗੇ ਇੰਦਰਾ ਕਲੋਨੀ ਦੇ ਵਿੱਚ, ਗਲੀ ਨੰਬਰ ਸਾਢੇ ਚਾਰ ਕੋਈ ਇਸ ਤਰ੍ਹਾਂ ਵਾ, ਚਾਰ ਸਾਢੇ ਚਾਰ ਵਿੱਚ।
ਚਾਰ ਨੰਬਰ ਗਲੀ 'ਚ ਆਪਣੇ ਉਹਦੇ
ਹਾਂਜੀ। ਸਾਨੂੰ ਉਹਨਾਂ ਦੀ ਸੱਸ, ਮੇਰੀ ਸਿਸਟਰ ਵਿਆਹੀ ਦੀ, ਉਹਨਾਂ ਦੀ ਸੱਸ ਦਾ ਫੋਨ ਆਇਆ ਕਿ ਇਸ ਤਰ੍ਹਾਂ ਤੁਹਾਡੀ ਕੁੜੀ ਮਰ ਗਈ ਆ। ਅਸੀਂ ਕਿਹਾ ਕੁੜੀ ਕਿੱਦਾਂ ਮਰ ਗਈ? ਅਸੀਂ ਜਦੋਂ ਆਪਾਂ ਆਏ ਆ ਇੱਥੇ ਗੱਡੀਆਂ ਲਿਆ ਕੇ ਤੇ ਕਹਿੰਦੇ ਉਹਨੇ ਸੁਸਾਈਡ ਕਰ ਲਿਆ ਸੀਗਾ। ਸੁਸਾਈਡ ਵਾਲਾ ਤੇ ਉੱਥੇ ਕੋਈ ਗੱਲ ਹੀ ਨਹੀਂ ਹੈਗਾ। ਸੁਸਾਈਡ ਬੰਦਾ ਕਰਦਾ ਕੋਈ ਬ- ਜੇ ਸੁਸਾਈਡ ਜੇ ਕਿਸੇ ਨੇ ਕਰਨੀ ਆ ਤੇ ਕਿਤੇ ਬੰਦਾ ਸਟੂਲ ਰੱਖੇਗਾ, ਕੋਈ ਉੱਤੇ ਚੜੇਗਾ, ਕੋਈ ਗਲ ਵਿੱਚ ਪੱਟੀ ਪਾਏਗਾ ਜਾਂ ਕੁਛ। ਜਦੋਂ ਆਪਾਂ ਗਏ ਆ, ਇਹ ਥੱਲੇ ਸੱਸ, ਉਹਦਾ ਜੇਠ, ਉਹਦੀ ਜਠਾਣੀ, ਇਹ ਤਿੰਨੇ ਆਰਾਮ ਨਾਲ ਬਹਿ ਕੇ ਚਾਹ ਪਾਣੀ ਪੀਣ ਦੇ, ਨਾ ਕਿਸੇ ਨੂੰ ਦੱਸੇ ਦਾ ਹੀ ਤੇ ਨਾ ਕੋਈ ਕੁਛ ਹੀ। ਅੱਧਾ ਹੀ ਆਰਾਮ ਨਾਲ ਬੈਠੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਦੀ। ਅਸੀਂ ਗਏ ਤੇ ਕਹਿੰਦੇ ਉੱਤੇ ਲੰਮੇ ਪਈ ਦੀ। ਅਸੀਂ ਗਏ ਤੇ ਉਹਨਾਂ ਨੇ ਬੈੱਡ ਦੇ ਉੱਤੇ ਲੰਮੇ ਪਾਏ ਦਾ ਸੀਗਾ। ਜਦੋਂ ਉਹਦੇ ਵੇਖਿਆ ਤੇ ਉਹਦੇ ਧੌਣ ਤੇ ਇੱਥੇ ਵੀ ਨਿਸ਼ਾਨ ਸੀ, ਇੱਥੇ ਵੀ ਨਿਸ਼ਾਨ ਸੀਗੇ, ਉਹਦੀ ਪੈਰਾਂ ਤੇ ਵੀ ਨਿਸ਼ਾਨ ਸੀ। ਉਹ ਸੁਸਾਈਡ ਨਹੀਂ ਹੈਗੀ, ਉਹ ਇਹ ਜੇਠ ਜਠਾਣੀ ਨੇ ਫੜ ਕੇ ਉਹਦਾ ਗਲਾ ਨੱਪ ਕੇ ਉਹਨੂੰ ਮਾਰਿਆ ਵਾ। ਇਹ ਤਿੰਨਾਂ ਨੇ ਮਿਲ ਕੇ ਉਹਦਾ ਕਤਲ ਕੀਤਾ ਵਾ। ਸਿਰਫ ਉਹਨਾਂ ਨੂੰ ਉਹਨੇ ਹਰਾਸਮੈਂਟ ਕੀਤੇ ਦਾ ਸੀਗਾ, ਹਰਾਸਮੈਂਟ ਕੀਤੇ ਦਾ ਸੀਗਾ ਕਿ ਆਹ ਕੋਠੀ ਦੇ ਵਿੱਚੋਂ ਬਾਹਰ ਚੱਲ ਜਾਓ, ਇੱਕ ਪੁਰਾਣਾ ਕੋਈ ਘਰ ਹੈਗਾ ਕਿ ਤੁਸੀਂ ਉੱਥੇ ਚੱਲ ਜਾਓ। ਨਾ ਉਹਨਾਂ ਨੇ ਘਰ ਵਿੱਚ ਇੱਕ ਬੱਚੇ, ਛੋਟੇ ਬੱਚਿਆਂ ਦੇ ਖੇਡਣ ਤੇ ਨਾ ਪੌੜੀਆਂ ਨੂੰ ਇਹਨਾਂ ਨੇ ਰੇਲਿੰਗ ਲਾ ਦਿੱਤੀ ਅਜੇ ਤੱਕ, ਨਾ ਕੋਈ ਕੁਛ। ਇਹ ਕਿਸੇ ਪਾਸੇ ਨਾ ਗੱਲ ਮੁਕਾਂਦੀ ਨਾ ਕੁਛ। ਇਹਦਾ ਇਹ ਕਹਿੰਦੀ ਵੀ ਘਰ ਦੇ ਵਿੱਚ ਬਸ ਮੇਰੀ ਚੱਲੇ, ਹੋਰ ਕੁਛ ਨਾ ਹੋਏ।
ਕਿੰਨੇ ਦੇਰ ਪਹਿਲੇ ਮੈਰਿਜ ਹੋਈ ਸੀ?
ਚਾਰ ਸਾਲ ਪਹਿਲੇ ਹੋਈ ਭਾਜੀ।
ਤੇ ਚਾਰ ਸਾਲ ਪਹਿਲੇ ਤੁਹਾਨੂੰ ਕਦੀ ਦੱਸਿਆ ਨਾ ਕਿ ਕੀ ਤੰਗ ਪਰੇਸ਼ਾਨ ਕਰਦੇ?
ਚਲੋ ਸਾਨੂੰ ਮਾੜਾ ਮੋਟਾ ਜਿੱਦਾਂ ਗੱਲ ਹੋਣੀ, ਇਹ ਕਹਿੰਦਾ ਕਿ ਚੱਲ ਬੇਟਾ ਏਦਾਂ ਕੋਈ ਗੱਲ ਨਹੀਂ ਹੁੰਦੀ, ਆਪਣੇ ਘਰ ਦੇ ਕੋਈ ਵੱਡੇ ਜੀ ਜੋ ਵੀ ਹੈਗੇ ਉਹਨਾਂ ਨੂੰ ਵਿੱਚ ਬਹਿ ਕੇ, ਆਪਸ ਚ ਬਹਿ ਕੇ ਜੋ ਵੀ ਕੋਈ ਫੈਸਲਾ ਹੈਗਾ ਤੁਸੀਂ ਆਪਸ ਚ ਬਹਿ ਕੇ ਕਰੀਦਾ। ਇਸ ਤਰ੍ਹਾਂ ਨਹੀਂ ਗੱਲ ਕੋਈ ਐਡਾ ਦੀ ਤੇ ਕੋਈ ਗੱਲ ਹੀ ਨਹੀਂ ਹੈਗੀ ਕਿ ਉਹ ਕੁੜੀ ਸਾਡੀ ਏਦਾਂ ਸੁਸਾਈਡ ਕਰ ਲੇਗੀ।
ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਇਹ ਤਿੰਨਾਂ ਦੇ ਉੱਤੇ ਜ਼ਬਰਦਸਤ ਪਰਚਾ ਹੋਏ ਕਿ ਜਿਹੜੇ ਜਿੱਦਾਂ ਸਾਡੀ ਕੁੜੀ ਇਹਨਾਂ ਨੇ ਮਾਰੀ ਹੈ, ਇਹ ਵੀ ਅੰਦਰ ਹੀ ਗਲ ਗਲ ਕੇ ਮਰਨ।
ਇਹ ਸਾਰਾ ਮਾਮਲਾ।
ਅੱਜ ਇੱਕ ਕੰਪਲੇਂਟ ਅਸੀਂ ਆਈ ਹੈ ਸਾਡੇ ਕੋਲ ਅਮਿਤ ਮਹਾਜਨ ਵੱਲੋਂ, ਜਿਹਦੇ ਵਿੱਚ ਅਮਿਤ ਮਹਾਜਨ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਸਟਰ ਜਿਹੜੇ ਹੈਗੇ ਰੁਚਿਕਾ ਮਹਾਜਨ, ਉਹਨਾਂ ਨੇ ਆਪਣੇ ਸਹੁਰਾ ਪਰਿਵਾਰ ਤੋਂ ਤੰਗ ਪਰੇਸ਼ਾਨ ਹੋ ਕੇ ਸੁਸਾਈਡ ਕਰ ਲਿਆ, ਤੇ ਜਿਹਦੇ ਬਾਅਦ ਆਪਾਂ ਤੁਰੰਤ ਕਾਰਵਾਈ ਕਰਦੇ ਉਹਨਾਂ ਦੇ ਸਹੁਰਾ ਪਰਿਵਾਰ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਜਿਹੜੀ ਰੁਚਿਕਾ ਮਹਾਜਨ ਦੀ ਜਿਹੜੀ ਬੋਡੀ ਨੂੰ, ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਤੇ ਪੋਸਟਮਾਰਟਮ ਰਿਪੋਰਟ ਹੋਣ ਤੋਂ ਬਾਅਦ ਜੋ ਅਗਲਾ ਸਟੈਪ ਹੋਏਗਾ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ। ਇਹ ਕੁੱਲ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ। ਇੱਕ ਅ, ਰੁਚਿਕਾ ਮਹਾਜਨ ਦੀ ਜੇਠ ਹੈ, ਇੱਕ ਜੇਠਾਣੀ ਹੈ ਤੇ ਇੱਕ ਉਹਨਾਂ ਦੀ ਸੱਸ ਹੈਗੇ।